ਹਾਂਜੀ, ਕਿੱਦਾਂ ਸਾਰੇ ਭਰਾ ਮੇਰੇ? ਅੱਜ ਬਹੁਤ ਹੀ ਮਾੜੀ ਖਬਰ ਜੋ ਸਵੇਰ ਸਵੇਰ ਉੱਠੇ ਨਾ, ਬਹੁਤ ਦਿਲ ਨੂੰ ਦੁੱਖ ਲੱਗਿਆ ਯਾਰ, ਜੋ ਪਤਾ ਲੱਗਿਆ ਵੀ ਕਬੱਡੀ ਦਾ ਹੀਰਾ, ਜਿਹਨੇ ਟੌਪ ਦੀ ਗੇਮ ਆ ਨਾ, ਸਾਰੇ ਜਾਣਦੇ ਆ ਉਸ ਭਰਾ ਨੂੰ, ਬਹੁਤ ਤਗੜਾ ਖੇਡਦਾ ਆ ਰਿਹਾ ਸੀ, ਪਰ ਅਚਾਨਕ ਹੀ ਜੋ ਇਦਾਂ ਪਤਾ ਲੱਗਦਾ ਨਾ, ਬਹੁਤ ਦੁੱਖ ਲੱਗਿਆ। ਕਬੱਡੀ ਦਾ ਟੌਪ ਦਾ ਖਿਡਾਰੀ pamma sohana ਵਾਲਾ, ਮੈਂ ਜਦੋਂ ਗੇਮ ਦੇਖਦਾ ਸੀ ਨਾ ਪਿੱਛੇ ਜੇ ਮੈਚ ਬਹੁਤ ਤਗੜੇ ਖੇਡੇ ਯਾਰ, ਕਿਤੇ ਬਰਸਾਲਪੁਰ ਦੀ ਟੀਮ 'ਚ ਖੇਡਣਾ, ਕਿਤੇ ਮਨਾਣੇ ਦੇ ਦਲਵੀਰ ਹੁਣਿਆਂ ਨਾਲ ਟੌਪ ਦੇ ਜੱਫੇ ਲਾਉਂਦਾ ਸੀਗਾ ਟੀਮਾਂ 'ਚ ਅਲੱਗ-ਅਲੱਗ 'ਚ। ਕੱਲ੍ਹ ਰਾਤ ਹੀ ਬਾਈ ਦਾ ਐਕਸੀਡੈਂਟ ਹੋ ਗਿਆ, ਤਾਂ ਉਦੋਂ ਬਹੁਤ ਦਿਲ ਨੂੰ ਲੱਗੀ ਯਾਰ ਸੱਟ ਵੀ ਇੱਦਾਂ ਕੀ ਚੱਕਰ ਬਣਿਆ ਹੈ ਨਾ। ਤਾਂ ਕਰਕੇ ਵੀ ਇਹ ਜ਼ਿੰਦਗੀ ਬਹੁਤ ਅਨਮੋਲ ਚੀਜ਼ ਆ, ਇਹਦਾ ਕੋਈ ਪਤਾ ਨਹੀਂ ਕਿੱਥੇ ਰੱਬ ਸਾਥ ਛੱਡ ਜੇ, ਕਿੱਥੇ ਧੋਖਾ ਦੇ ਜੇ। ਸਭ ਨਾਲ ਪਿਆਰ ਨਾਲ ਰਿਹਾ ਕਰੋ। ਹੁਣ ਇਸ ਪਰਿਵਾਰ ਨੂੰ ਪਤਾ, ਇਹਨਾਂ ਦੇ ਪਰਿਵਾਰ ਨੂੰ ਪਤਾ ਵੀ ਕੀ ਘਾਟਾ ਪੰਮੇ ਸੋਹਾਣੇ ਦਾ, ਕਬੱਡੀ ਜਗਤ ਲਈ ਬਹੁਤ ਵੱਡਾ ਘਾਟਾ ਪੈ ਗਿਆ। ਤਾਂ ਅਰਦਾਸ ਹੀ ਆ ਵਾਹਿਗੁਰੂ ਅੱਗੇ ਬਈ ਉਹਨਾਂ ਦੇ ਚਰਨਾਂ ਨੂੰ ਦੇ ਵਿੱਚ ਉਸ ਨੂੰ ਨਿਵਾਸ ਬਖਸ਼ੇ, ਉਸ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਅਰਦਾਸ ਕਰਿਓ ਵਾਹਿਗੁਰੂ ਅੱਗੇ। ਤੇ ਬਾਕੀ ਇਹੀ ਕਹਿੰਦੇ ਆ ਵੀ ਜੋ ਹੈ ਜ਼ਰੂਰ ਸਭ ਨਾਲ ਪਿਆਰ ਨਾਲ ਰਿਹਾ ਕਰੋ। pamma sohana ਵਾਲੇ ਦੀ ਘਾਟ ਤਾਂ ਹੁਣ ਰੜਕਦੀ ਰਹਿਣੀ ਹੈ ਇਹਦੀ ਗੇਮ ਦੀ, ਇਹਦੀ ਮੇਰੇ ਵੀਰੋ ਇਹਦਾ ਖੇਡਣ ਦਾ ਸਟਾਈਲ ਜੋ ਸੀਗਾ ਇਹ ਵੱਖਰਾ ਹੀ ਸੀਗਾ, ਅਲੱਗ ਸਾਰਿਆਂ ਨਾਲੋਂ।
ਤਾਂ ਬੜੇ ਹੀ ਗਰੀਬ
ਪਰਿਵਾਰ 'ਚ ਉੱਠਿਆ ਹੋਇਆ ਸੀ ਮੇਰੇ ਵੀਰੋ ਸੋਹਾਣੇ ਵਾਲਾ, ਅੱਜ ਦੁਨੀਆ ਨੂੰ ਅਲਵਿਦਾ ਆਖ ਗਿਆ, ਅੱਜ ਆਪਣਾ ਸਾਥ ਛੱਡ ਗਿਆ। ਤਾਂ ਇਹੀ ਅਰਦਾਸਾਂ ਨੇ ਉਸ ਵਾਹਿਗੁਰੂ ਅੱਗੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਪੰਮੇ ਸੋਹਾਣੇ ਵਾਲੇ ਦੀ ਗੇਮ ਹਮੇਸ਼ਾ ਗੂੰਜਦੀ ਰਹਿਣੀ ਆ ਖੇਡ ਮੈਦਾਨਾਂ ਦੇ ਵਿੱਚ, ਤੇ ਇਹਦੀ ਘਾਟ ਹਰ ਹਰ ਰੋਜ਼ ਹੀ ਮਹਿਸੂਸ ਹੋਣੀ ਆ, ਉਸਦੇ ਪਰਿਵਾਰ ਨੂੰ ਤਾਂ ਹਰ ਵਕਤ ਹੀ ਮਹਿਸੂਸ ਹੋਣੀ ਆ।
ਇਹਦੀ।
ਕਬੱਡੀ ਲਈ ਵੀ ਮੇਰੇ ਵੀਰੋ ਬਹੁਤ ਵੱਡਾ ਘਾਟਾ ਪੈ ਗਿਆ। ਬਾਕੀ ਇਹ ਤੁਹਾਨੂੰ ਦੱਸਣਾ ਸੀ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਬਾਈ ਦੇ ਲਈ। ਧੰਨਵਾਦ।